ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਵਲੀਆਂ ਦੀ। ਤੁਸੀਂ ਦੇਖ ਰਹੇ ਹੋ ਤੁਹਾਡਾ ਚੈਨਲ Masta Da Dass। ਅੱਜ ਦਾ ਜਿਹੜਾ ਕਿੱਸਾ ਆ ਬਾਪੂ ਕੁੰਭ ਦਾਸ ਜੀ ਦਾ। ਬਾਪੂ ਜੀ ਦਾ ਅੱਜ ਮੇਲਾ ਆ, 14 ਜਨਵਰੀ, ਮਾਘੀ ਦਾ ਦਿਨ, ਬਾਪੂ ਜੀ ਦਾ ਮੇਲਾ ਚੱਲਦਾ ਪਿਆ ਆ। ਤੇ ਅੱਜ ਬਾਪੂ ਜੀ ਦੇ ਬਾਰੇ ਆਪਾਂ ਗੱਲ ਕਰਾਂਗੇ, ਕਿੱਦਾਂ ਇੱਕ ਵਾਰੀ ਬਾਪੂ ਜੀ ਨੇ ਲੰਗੜੇ ਬੰਦੇ ਨੂੰ, ਫੋੜੀਆਂ ਨਾਲ ਤੁਰਦਾ ਸੀ, ਉਹਨੂੰ ਲੱਤਾਂ ਤੇ ਤੁਰਨ ਲਾ ਤਾ। ਇਹ ਮਸਤ ਫਕੀਰ ਕੁਝ ਵੀ ਕਰ ਸਕਦੇ ਆ। ਇਹ ਮਸਤ ਫਕੀਰਾਂ ਦੇ ਹੱਥ ਦੇ ਵਿੱਚ ਸਾਰੀਆਂ ਰਹਿਮਤਾਂ ਆ ਰੱਬ ਦੀਆਂ। ਇਹ ਕੁਝ ਵੀ ਕਰ ਸਕਦੇ ਆ। ਜੇ ਚਾਹੁਣ ਲੰਗੜਿਆਂ ਨੂੰ ਤੁਰਨ ਲਾ ਦਿੰਦੇ ਆ, ਜੇ ਚਾਹੁਣ ਗੁੰਗਿਆਂ ਨੂੰ ਬੋਲਣ ਲਾ ਦਿੰਦੇ ਆ, ਜੇ ਚਾਹੁਣ ਅੰਨ੍ਹਿਆਂ ਨੂੰ ਦੇਖਣ ਲਾ ਦਿੰਦੇ ਆ। ਇਹ ਇਹਨਾਂ ਦੀ ਮਰਜ਼ੀ ਆ। ਇਹ ਮਸਤ ਫਕੀਰ ਕਿੱਦਾਂ ਕਿਸੇ ਨੂੰ ਕਰਨਾ ਆ, ਉਹ ਇਹਨਾਂ ਨੂੰ ਪਤਾ ਆ। ਅੱਜ ਦਾ ਕਿੱਸਾ ਬਾਪੂ ਜੀ ਦਾ ਜਿਹੜਾ ਆਪਣੇ ਤੁਹਾਡੇ ਨਾਲ ਸ਼ੇਅਰ ਕਰਨਾ ਆ, ਇਹ ਸੁੱਚੇ ਦੇ ਨਾਲ ਹੋਇਆ ਆ। ਭਲਾਨ ਬਾਪੂ ਜੀ ਦਾ ਡੇਰਾ ਚਲਾਉਂਦੇ ਹਜੇ ਵੀ, ਜੇ ਕਿਸੇ ਨੂੰ ਲੱਗੇ ਤੇ ਉੱਥੇ ਜਾ ਕੇ ਪਤਾ ਕਰ ਸਕਦਾ ਆ। ਸੁੱਚਾ ਨਾਮ ਆ ਜਿਨ੍ਹਾਂ ਦੇ ਨਾਲ ਇਹ ਵਾਕਿਆ ਹੋਇਆ। ਤੇ ਇਹ ਫੋੜੀਆਂ ਨਾਲ ਤੁਰਦੇ ਹੁੰਦੇ ਸੀ। ਡਾਕਟਰਾਂ ਨੇ ਇਹਨਾਂ ਨੂੰ ਜਵਾਬ ਦਿੱਤਾ ਹੁੰਦਾ ਸੀ ਕਿ ਇਹ ਲੱਤਾਂ ਤੇ ਨਹੀਂ ਆਪਣੇ ਤੁਰ ਸਕਦੇ, ਹੈਂਡੀਕੈਪ ਸੀ, ਇਹ ਤੁਰ ਨਹੀਂ ਸਕਦੇ। ਮਤਲਬ ਹੈਂਡੀਕੈਪ ਕਹਿ ਲਈਏ, ਲੱਤਾਂ ਸੀ ਸਹੀ ਸਲਾਮਤ ਸੀ, ਪਰ ਲੱਤਾਂ ਤੇ ਆਪਣੇ ਤੁਰ ਨਹੀਂ ਸਕਦੇ ਸੀ। ਡਾਕਟਰ ਕਹਿੰਦੇ ਸੀ ਇਹ ਤੁਰ ਨਹੀਂ ਸਕਦਾ, ਫੋੜੀਆਂ ਨਾਲ ਤੁਰਨਾ ਪੈਣਾ ਇਹਨੂੰ, ਜਾਂ ਫਿਰ ਇਹ ਦੂਜੀ ਉਹ ਕਿਹੜੇ ਹੁੰਦੇ ਆ ਰਿਕਸ਼ੇ ਜਿਹੇ, ਉਹ ਲੈ ਕੇ ਕਰ ਸਕਦਾ, ਪਰ ਲੱਤਾਂ ਤੇ ਨਹੀਂ ਤੁਰ ਸਕਦਾ। ਤੇ ਬਾਪੂ ਜੀ ਨੂੰ ਮੰਨਦਾ ਸੀ। ਤੇ ਇੱਕ ਵਾਰ ਬਾਪੂ ਜੀ ਮੌਜ ਦੇ ਵਿੱਚ ਆਏ ਤਾਂ ਕਿਤੇ ਉਹਨਾਂ ਦੇ ਭਲਾਨ ਪਿੰਡ ਵਿੱਚ ਦੀ ਕੋਲ ਦੀ ਲੰਘ ਰਹੇ ਸੀ ਤੇ ਬਾਪੂ ਜੀ ਪੂਰੇ ਜੋਸ਼ ਦੇ ਵਿੱਚ, ਪੂਰੇ ਵਿਰਾਟ ਰੂਪ ਦੇ ਵਿੱਚ, ਹੱਥ ਦੇ ਵਿੱਚ ਦਾਤ ਫੜਿਆ, ਮੂਹਰੇ ਇਹ ਆ ਗਿਆ ਸੁੱਚਾ। ਤੇ ਬਾਪੂ ਜੀ ਪੂਰੇ ਵਿਰਾਟ ਰੂਪ ਦੇ ਵਿੱਚ, ਹੱਥ ਵਿੱਚ ਖੁਲਾਰਾ। ਤੇ ਜਦੋਂ ਦੇਖਿਆ ਇਹਨੂੰ ਤੇ ਬਾਪੂ ਜੀ ਨੂੰ ਦੂਰੋਂ ਦਿਸ ਗਿਆ ਖੜ੍ਹਾ ਆ, ਤੇ ਰਹਿਮਤ ਕਰਨੀ ਸੀ, ਬਖਸ਼ਣਾ ਸੀ, ਲੱਤਾਂ ਤੇ ਤੋਰਨਾ ਸੀ। ਡਾਕਟਰਾਂ ਨੇ ਕਿਹਾ ਜੀ ਤੁਰ ਨਹੀਂ ਸਕਦਾ, ਪਰ ਬਾਪੂ ਜੀ ਕਿਹਨੂੰ ਚਾਹਵੇ ਤੇ ਕੁਝ ਵੀ ਕਰ ਸਕਦੇ ਆ। ਜੋ ਚਾਹਵੇ ਸੋ ਕਰ ਸਕਦਾ ਏ, ਜੋ ਚਾਹਵੇ ਸੋ ਕਰ ਸਕਦਾ ਏ, ਜੋ ਚਾਹਵੇ ਸੋ ਕਰਵਾ ਸਕਦਾ ਏ, ਸਭ ਕੁਝ ਕਰ ਸਕਦੇ ਆ। ਤੇ ਜਦੋਂ ਦੇਖਿਆ ਇਹਨੂੰ ਤੇ ਬਾਪੂ ਜੀ ਨੱਠੇ, ਹੱਥ ਵਿੱਚ ਦਾਤ, ਵਿਰਾਟ ਰੂਪ। ਸੁੱਚੇ ਨੂੰ ਲੱਗਾ ਅੱਜ ਮੈਨੂੰ ਇਹਨਾਂ ਨੇ ਮਾਰ ਦੇਣਾ। ਤੇ ਉਹਨੇ ਆਪਣੀਆਂ ਫੋੜੀਆਂ ਸੱਟੀਆਂ ਤੇ ਨੱਠ ਪਿਆ, ਮੂਹਰੇ ਮੂਹਰੇ ਨੱਠ ਪਿਆ। ਇਹ ਰਹਿਮਤ ਆ, ਕਿੱਦਾਂ ਸੈੱਟ ਕਰਨਾ ਆ, ਕਿੱਦਾਂ ਕਿਸੇ ਨੂੰ ਠੀਕ ਕਰਨਾ, ਕਿੱਦਾਂ ਕਿਸੇ ਤੇ ਰਹਿਮਤ ਕਰਨੀ, ਕਿੱਦਾਂ ਕਿਸੇ ਤੇ ਕਿਰਪਾ ਕਰਨੀ, ਇਹ ਮਸਤਾਂ ਨੂੰ ਪਤਾ। ਤੇ ਉਹ ਨੱਠ ਪਿਆ, ਫੋੜੀਆਂ ਸੱਟੀਆਂ, ਨੱਠ ਪਿਆ। ਬਾਪੂ ਜੀ ਪਿੱਛੇ। ਇੱਕ ਖੇਤ, ਦੋ ਖੇਤ ਨੱਠ ਕੇ ਉਸਨੇ ਰੁਕਿਆ। ਬਾਪੂ ਜੀ ਵੀ ਸ਼ਾਂਤ ਹੋ ਗਏ, ਸੰਗਤ ਵੀ ਇਕੱਠੀ ਹੋ ਗਈ। ਸੰਗਤ ਇਕੱਠੀ ਹੋਈ, ਕਹਿਣ ਲੱਗਾ, "ਮੇਰੀਆਂ ਫੋੜੀਆਂ ਤਾਂ ਉਹ ਪਿੱਛੇ ਰਹਿ ਗਈਆਂ।" ਉਹ ਕਹਿੰਦੇ, "ਹੁਣ ਫੋੜੀਆਂ ਸਿਰ 'ਚ ਮਾਰਨੀਆਂ?" ਬਾਪੂ ਜੀ ਕਹਿੰਦੇ, "ਹੁਣ ਤਾਂ ਤੁਰਨ ਲਾ ਤਾ ਆ, ਹੁਣ ਤਾਂ ਤੂੰ ਤੁਰਦਾ, ਹੁਣ ਫੋੜੀਆਂ ਕੀ ਕਰਨੀਆਂ?" ਇਹ ਮਸਤ ਫਕੀਰ ਕੁਝ ਵੀ ਕਰ ਸਕਦੇ ਆ। ਹੁਣ ਕਹਿ ਲਈਏ ਡਰਾ ਕੇ ਕੀਤਾ, ਕਿਉਂਕਿ ਮਸਤ ਫਕੀਰ ਡਰਾਉਂਦੇ ਪਹਿਲਾਂ ਹੀ ਆ। ਕੋਈ ਵੀ ਮਸਤ ਫਕੀਰਾਂ ਦੇ ਦਰਬਾਰ ਤੇ ਜਾਂਦਾ ਆ, ਤੁਸੀਂ ਸਾਈਂ ਜੀ ਵੀ ਸੁਣੀ ਹੋਣੀ ਆ, ਸਾਈਂ ਜੀ ਹੁਣੀ ਕਿੱਦਾਂ ਕਹਿੰਦੇ ਹੁੰਦੇ ਸੀ, "ਉਸ ਦਾ ਬੇੜਾ ਪਾਰ ਹੋ ਗਿਆ ਜਿਸ ਨੂੰ ਕੱਢਤੀ ਗਾਲ।" ਮਾਨ ਸਾਹਿਬ ਜੀ ਵੀ ਕਹਿੰਦੇ ਆ। ਤੇ ਬਾਬਾ ਅਮੀ ਚੰਦ ਜੀ ਤੁਸੀਂ ਦੇਖੇ ਹੋਣੇ, ਉਹਨਾਂ ਨੇ ਸਭ ਨੂੰ, ਉਹ ਇੱਦਾਂ ਹੀ ਮਸਤਾਂ ਦੀਆਂ ਗਾਲਾਂ ਨਾਲ ਹੀ ਬੰਦਾ ਤਰ ਜਾਂਦਾ ਆ। ਉਹ ਬਾਪੂ ਜੀ ਨੇ ਵੀ ਇੱਦਾਂ ਹੀ ਉਹਨੂੰ ਡਰਾਇਆ ਹੀ, ਇਸ ਹਿਸਾਬ ਦਾ ਮਾਹੌਲ ਹੀ ਇਸ ਹਿਸਾਬ ਦਾ ਬਣ ਗਿਆ ਤੇ ਉੱਤੇ ਕਿਰਪਾ ਹੀ ਉਸ ਹਿਸਾਬ ਨਾਲ ਉਹਨਾਂ ਨੇ ਕਰਨੀ ਸੀ। ਇੱਕ ਸਬੱਬ ਹੀ ਇੱਦਾਂ ਬਣਾਉਣਾ ਸੀ ਕਿ ਉਹਨੇ ਮੂਹਰੇ ਆਉਣਾ ਸੀ ਤੇ ਬਾਪੂ ਜੀ ਵਿਰਾਟ ਰੂਪ ਦੇ ਵਿੱਚ ਸੀ ਤੇ ਉਹਦੀਆਂ ਲੱਤਾਂ ਠੀਕ ਕਰਨੀਆਂ ਸੀ। ਕਿਉਂਕਿ ਬਾਪੂ ਗੰਗਾ ਦਾਸ ਜੀ ਵੀ ਤੁਸੀਂ ਦੇਖੇ ਹੋਣੇ ਆ, ਕਿੱਦਾਂ ਸਭ ਨੂੰ ਗਾਲਾਂ ਕੱਢਦੇ ਹੁੰਦੇ ਸੀ। ਰਹਿਮਤਾਂ ਹੁੰਦੀ ਆ, ਉਹ ਗਾਲਾਂ ਨਹੀਂ ਆਪਾਂ ਕਹਿ ਸਕਦੇ, ਉਹ ਰਹਿਮਤਾਂ ਸੀ, ਰਹਿਮਤਾਂ ਕਰਦੇ ਹੁੰਦੇ ਸੀ। ਤੇ ਕਿੱਦਾਂ ਲੋਕੀ ਜਾਂਦੇ ਹੁੰਦੇ ਸਲਾਮ ਕਰਨ, ਉਹਨਾਂ ਨੇ ਕਹਿਣਾ, "ਨੱਠ ਜਾਓ, ਚੱਲ ਜਾਓ," ਕਿਉਂਕਿ ਮਸਤ ਫਕੀਰ ਕਲੰਦਰ ਇੱਦਾਂ ਹੀ ਹੁੰਦੇ ਆ, ਬਸ ਸਾਡੇ ਤੋਂ ਪਰੇ ਰਹੋ, ਸਾਡੇ ਲਾਗੇ ਨਾ ਆਓ। ਕਿਉਂਕਿ ਤੁਸੀਂ ਸੁਣਿਆ ਹੋਣਾ, ਕਹਿੰਦੇ ਉਹਨੇ ਇਹ ਫਕੀਰ ਦੀ ਗੋਦੀ ਦੇ ਵਿੱਚ ਵੀ ਬਹਿਣਾ ਚਾਹੀਦਾ, ਨਿੱਘ ਵੀ ਲੈਣਾ ਚਾਹੀਦਾ ਤੇ ਫਕੀਰਾਂ ਕੋਲੋਂ ਦੂਰ ਵੀ ਰਹਿਣਾ ਚਾਹੀਦਾ ਇਹ, ਕਿਉਂਕਿ ਇਹ ਬਲਦੇ ਹੋਏ ਅੱਗ ਆ, ਅੱਗ ਦੇ ਇਹ ਗੋਲੇ ਆ ਇੱਕ ਹਿਸਾਬ ਦੇ। ਇਹਨਾਂ ਦੇ ਨਿੱਘ ਵੀ ਲੈਣਾ ਚਾਹੀਦਾ, ਇਹਨਾਂ ਤੋਂ ਦੂਰ ਵੀ ਰਹਿਣਾ ਚਾਹੀਦਾ। ਇਹਨਾਂ ਦਾ ਕੁਝ ਨਹੀਂ ਪਤਾ ਇਹਨਾਂ ਨੇ ਕਦੋਂ ਕੀ ਦੇ ਜਾਣਾ ਤੇ ਕਦੋਂ ਕੀ ਇਹਨਾਂ ਨੇ ਕਹਿ ਦੇਣਾ, "ਫੜਾ ਜਾ ਕਾਕਾ, ਹੋ ਗਿਆ ਤੇਰਾ ਹਿਸਾਬ ਕਿਤਾਬ ਸਾਡੇ ਨਾਲ ਤੇਰਾ ਪੂਰਾ।" ਇਹਨਾਂ ਤੋਂ ਬਚ ਕੇ ਰਹੋ, ਇਹਨਾਂ ਤੋਂ ਡਰ ਕੇ ਰਹੋ, ਇਹਨਾਂ ਦੇ ਚਰਨਾਂ 'ਚ ਰਹੋ ਤੇ ਸਭ ਕੁਝ ਆ। ਇੱਦਾਂ ਇੱਕ ਵਾਰੀ ਬਾਪੂ ਜੀ ਨੇ ਫੋੜੀਆ ਛਡਾਈਆ ਸੀ, ਉਹਨੂੰ ਆਪਣੀ ਲੱਤਾਂ ਤੇ ਤੁਰਨ ਲਾਇਆ ਸੀ। ਇਹ ਸੀ ਕਿੱਸਾ ਬਾਪੂ ਕੁੰਭ ਦਾਸ ਜੀ ਦਾ। ਜੇ ਕੋਈ ਗਲਤ ਲਫ਼ਜ਼ ਬੋਲ ਹੋ ਗਿਆ ਹੋਵੇ ਤਾਂ ਮਾਫ਼ ਕਰਨਾ। ਜੈ ਮਸਤਾਂ ਦੀ, ਜੈ ਬਾਪੂ ਦੀ, ਜੈ ਬੱਲੀਆ ਦੀ।